ਬਚੇ। ਮੇਰਾ ਪੰਜਾਬ ਇਸ ਟਾਈਮ ਬੜਾ ਮਾੜੇ ਸਮੇਂ ਦੇ ਵਿੱਚੋਂ ਲੰਘ ਰਿਹਾ, ਕਿਉਂਕਿ ਪੰਜਾਬ ਦੀ ਜਿਹੜੀ ਜਵਾਨੀ ਹੈ, ਇੱਕ ਪਾਸੇ ਤਾਂ ਜਵਾਨੀ ਜਿਹੜੀ ਪੰਜਾਬ ਦੀ ਲਹਿੰਦੀ ਸਰਕਾਰਾਂ ਨੇ ਨਸ਼ੇ ਦੇ ਵਿੱਚ ਵਾੜਤੀ, ਤੇ ਦੂਜੇ ਪਾਸੇ ਜਿਹੜੀ ਪੰਜਾਬੀ ਰਹਿੰਦੀ ਸੀ, ਜਿਹੜੀ ਜਵਾਨੀ ਰਹਿੰਦੀ ਸੀ, ਉਹ ਵਿਦੇਸ਼ਾਂ ਦੇ ਵਿੱਚ ਚਲੀ ਗਈ। ਸਭ ਤੋਂ ਵੱਧ ਜਿਹੜੀ ਪੰਜਾਬ ਦੇ ਵਿੱਚ ਇਸ ਟਾਈਮ ਹੋੜ ਲੱਗੀ ਹੋਈ ਹੈ, ਵਿਦੇਸ਼ਾਂ ਨੂੰ ਜਾਣ ਦੀ ਲੱਗੀ ਹੋਈ ਹੈ। ਮੈਂ ਚਾਹੁੰਦਾ ਕਿ ਕਿਵੇਂ ਨਾ ਕਿਵੇਂ ਕਿਸੇ ਨਾ ਕਿਸੇ ਤਰੀਕੇ ਮੇਰੇ ਪੰਜਾਬ ਨੂੰ ਬਚਾਇਆ ਜਾ ਸਕੇ। ਜੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਵਾਨੀ ਹੀ ਨਾ ਰਹੀ ਤੇ ਫਿਰ ਪੰਜਾਬ ਬਸੂ ਕਿਹਦੇ ਸਿਰ ਤੇ? ਪੰਜਾਬ ਦੇ ਵਿੱਚ, ਪੰਜਾਬ ਦੀ ਧਰਤੀ ਦੇ ਉੱਪਰ ਕਬਜ਼ਾ ਕਿਹਦਾ ਹੋਊਗਾ? ਪੰਜਾਬ ਸਾਰੇ ਪਾਸਿਓਂ ਤੋਂ ਉੱਜੜ ਜਾਣਾ ਪੰਜਾਬ ਨੇ। ਇਸ ਕਰਕੇ ਇਹ ਮੈਂ ਬਚਾਉਣ ਲਈ ਇਹ ਪੰਜਾਬ ਨੂੰ ਇੱਕ ਉਪਰਾਲਾ ਕੀਤਾ। ਮੈਂ ਸਾਰੇ ਮੈਂ ਪ੍ਰੋਗਰਾਮ ਦੱਸਦਾ ਵੀ ਜਿਹੜਾ ਇਹ ਮੈਂ ਜਿਹੜੀ ਬੁੱਧਵਾਰ ਨੂੰ, ਯਾਨੀ ਕਿ ਪਰਸੋਂ ਨੂੰ ਮੈਂ ਆਪਣੇ ਪਿੰਡ ਦੇ ਵਿੱਚ ਬੈਠ ਰਿਹਾ ਜਾਂ ਆਪਣੇ ਘਰੇ ਬੈਠੂਗਾ, ਜਾ ਕੇ ਸਾਂਝੀ ਜਗ੍ਹਾ ਤੇ ਬੈਠੂ, ਕਿਉਂਕਿ ਇਕੱਠ ਬੜਾ ਹੋ ਜਾਂਦਾ, ਘਰੇ ਬੈਠਣ ਨੂੰ ਥਾਂ ਨਹੀਂ ਰਹਿੰਦਾ, ਜਾਂ ਫਿਰ ਪਿੰਡ ਦੀ ਸਾਂਝੀ ਜਗ੍ਹਾ ਤੇ ਬੈਠੂ ਬੁੱਧਵਾਰ ਨੂੰ। ਜਿਹੜਾ ਕਿ ਆਪਾਂ ਮੁੱਦਾ ਚੱਕਿਆ, ਇਹਦੇ ਵਿੱਚ ਤੁਸੀਂ ਸਾਰੇ ਜਾਣੇ ਮੇਰਾ ਤੁਸੀਂ ਸਾਥ ਦਿਓ, ਜਿੰਨੇ ਵੀ ਤੁਸੀਂ ਪੰਜਾਬੀ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਨੂੰ ਪਿਆਰ ਕਰਦੇ ਹੋ, ਗੁਰੂਆਂ ਪੀਰਾਂ ਦੀ ਧਰਤੀ ਨੂੰ ਪਿਆਰ ਕਰਦੇ ਹੋ, ਤਾਂ ਆਪਾਂ ਜਿਹੜਾ ਇਹ ਪੰਜਾਬ ਨੂੰ ਜਿਹੜਾ ਕਿ ਮਾਫੀਆ ਹੈ, ਦੋ ਤਰ੍ਹਾਂ ਦਾ ਮਾਫੀਆ ਮੈਂ ਪੰਜਾਬ ਦੇ ਵਿੱਚ ਗਿਣਦਾ, ਕਿਉਂਕਿ ਦੋ ਸਮੱਸਿਆਵਾਂ ਇਸ ਟਾਈਮ ਪੰਜਾਬ ਦੀਆਂ ਵੱਡੀਆਂ ਨੇ ਜਵਾਨੀ ਦੀਆਂ, ਖਾਸ ਕਰਕੇ ਜਵਾਨੀ ਦੀਆਂ। ਇੱਕ ਤਾਂ ਜਵਾਨੀ ਦੀ ਨਸ਼ਾ ਤੇ ਦੂਜਾ ਪ੍ਰਵਾਸ। ਆ ਮੇਰੀਆਂ ਧੀਆਂ ਬੈਠੀਆਂ ਨੇ ਮੇਰੇ ਨਾਲ, ਮੇਰੀਆਂ ਭੈਣਾਂ ਬੈਠੀਆਂ ਨੇਗੀਆਂ, ਇਹਨਾਂ ਦੇ ਨਾਲ ਠੱਗੀ ਸਤਵੰਜਾ ਲੱਖ ਦੀ ਠੱਗੀ ਹੋਈ ਹੋਈ ਹੈ ਚਾਰ ਕੁੜੀਆਂ ਦੇ ਨਾਲ। ਇੱਧਰ ਬਾਈ ਬੈਠਾ, ਸੋਲਾਂ ਲੱਖ ਦੀ ਠੱਗੀ। ਤੇਰੇ ਨਾਲ ਕਿੰਨੀ ਕਾਕਾ? ਇੱਕ ਲੱਖ ਰੁਪਏ ਦੀ ਇਹਨਾਂ ਨਾਲ ਠੱਗੀ। ਇਸ ਇਹਦੀ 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 ਇੱਕ ਇੱਕ ਭੈਣ ਹੈ, ਇਹਦੀ ਇੱਕ ਭਾਬੀ ਹੈ। ਇਹ ਚਾਰ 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 ਪਰਿਵਾਰ ਨੇਗੇ, ਇਹ ਚਾਰਾਂ ਪਰਿਵਾਰਾਂ ਦੇ ਨਾਲ ਸਤਵੰਜਾ ਲੱਖ ਦੀ ਠੱਗੀ ਹੈ। ਇਸ ਕਰਕੇ ਇਹ ਮੈਂ ਪੂਰੀ ਗੱਲ ਇਹ ਲੋਕਾਂ ਦੇ ਅੱਗੇ ਬੁੱਧਵਾਰ ਨੂੰ ਰੱਖੂੰਗਾ, ਤੇ ਜਿਹੜੇ ਵੀ ਮੇਰੇ ਕੋਲੇ ਬੁੱਧਵਾਰ ਨੂੰ ਆਉਣਗੇ, ਆਉਣ ਤੋਂ ਪਹਿਲਾਂ ਸਾਰੇ ਕਿਰਾਂ ਥਾਣਿਆਂ ਦੇ ਵਿੱਚ ਐਪਲੀਕੇਸ਼ਨਾਂ ਜ਼ਰੂਰ ਦੇ ਕੇ ਆਇਓ। ਮੈਂ ਦੇਖਦਾ ਵੀ ਜਿਹੜੇ ਏਜੰਟਾਂ ਦੇ, ਜਿਹੜੇ ਇਮੀਗ੍ਰੇਸ਼ਨ ਵਾਲੇ ਨੇ, ਇਹਨਾਂ ਦੇ ਖਿਲਾਫ ਪੁਲਿਸ ਕਿੰਨੀ ਕਾਰਵਾਈ ਕਰਦੀ ਹੈ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਮੀਡੀਆ ਦੇ ਵਿੱਚ ਜਲੀਲ ਕਰਾਂਗੇ, ਦਫ਼ਤਰਾਂ ਅੱਗੇ ਵੀ ਜਾਵਾਂਗੇ, ਧਰਨੇ ਵੀ ਲਾਵਾਂਗੇ। ਮੈਂ ਚਾਹੁੰਦਾ ਕਿ ਕਿਸ ਤਰੀਕੇ ਨਾਲ ਮੇਰੇ ਪੰਜਾਬ ਦੀ ਜਵਾਨੀ ਨੂੰ ਬਚਾ ਸਕ ਜਾ ਬਚਾਇਆ ਜਾ ਸਕੇ ਤੇ ਪੰਜਾਬ ਨੂੰ ਬਚਾਇਆ ਜਾ ਸਕੇ। ਜਿੰਨੇ ਵਿਦੇਸ਼ਾਂ ਦੇ ਵਿੱਚ ਅੱਜ ਤਾਂ ਭਰਾ ਬੈਠੇ ਨੇ ਮੇਰੇ ਭਰਾ, ਉਹ ਵੀ ਇਸ ਏਜੰਟਾਂ ਦੀ ਠੱਗੀ ਦੇ ਮਾਰ ਸ਼ਿਕਾਰ ਹੋ ਕੇ ਦਸ ਦਸ ਪੰਜਾਹ ਪੰਜਾਹ ਲੱਖ ਰੁਪਇਆ ਲਾ ਕੇ ਗਏ ਨੇ, ਅੱਜ ਤੱਕ ਉਹ ਪੈਸਾ ਆਪਣਾ ਪੂਰਾ ਨਹੀਂ ਕਰ ਸਕੇ। ਵਿਦੇਸ਼ਾਂ ਦੇ ਵਿੱਚ ਸਾਡੇ ਭਰਾ ਚਲੇ ਗਏ। ਅੱਜ ਵਿਦੇਸ਼ਾਂ ਦੇ ਵਿੱਚ ਜੇ ਗੱਲ ਚੱਲੀ ਹੈ ਰਿਵਰਸ ਮਾਈਗ੍ਰੇਸ਼ਨ ਦੇ ਵਿੱਚ, ਚਲੋ ਯਾਰ ਆਪਾਂ ਆਪਣੇ ਵਾਪਸ ਚੱਲੀਏ ਆਪਣੇ ਪੰਜਾਬ ਨੂੰ। ਇਹ ਡੇਢ ਸਾਲ ਤੋਂ ਮੈਂ ਲਗਾਤਾਰ ਜਿਹੜਾ ਆਵਾਜ਼ ਉਠਾਉਂਦੇ ਨੂੰ ਹੋ ਗਿਆ ਕਿ ਆਪਾਂ ਕਿਵੇਂ ਆਪਣੇ ਪੰਜਾਬ ਨੂੰ ਬਚਾਈਏ। ਪੰਜਾਬ ਬਰਬਾਦ ਕਰਤਾ ਨਾ ਲੀਡਰਾਂ ਨੇ। ਅੱਜ ਤੱਕ ਮੈਂ ਇਹ ਗੱਲ ਪੁੱਛਣਾ ਚਾਹੁੰਦਾ ਮੈਂ ਪੰਜਾਬ ਦੇ ਲੋਕਾਂ ਨੂੰ, ਕਿਸੇ ਪੋਲੀਟੀਕਲ ਬੰਦੇ ਨੇ, ਕਿਸੇ ਰਾਜਨੀਤਿਕ ਬੰਦੇ ਨੇ ਮੁੱਦਾ ਨਹੀਂ ਉਠਾਇਆ ਕਿ ਪ੍ਰਵਾਸ ਕਿੱਡੀ ਵੱਡੀ ਸਮੱਸਿਆ ਹੈ ਤੇ ਪੰਜਾਹ ਹਜ਼ਾਰ ਏਜੰਟ ਪੰਜਾਬ ਪੰਜਾਬ ਦੇ ਵਿੱਚ ਹੋ ਗਿਆ। ਪੰਜਾਬ ਦੇ ਲੋਕੋ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਐਂ ਕਰੋ, ਦਿੱਲੀ ਚਲੇ ਜਾਓ, ਤੁਸੀਂ ਕਲਕੱਤਾ ਚਲੇ ਜਾਓ, ਤੁਸੀਂ ਬੰਗਲੌਰ ਚਲੇ ਜਾਓ, ਤੁਸੀਂ ਜਿਹੜੀਆਂ ਮਰਜ਼ੀ ਸਟੇਟਾਂ ਦੇ ਵਿੱਚ ਚਲੇ ਜਾਓ, ਤੁਹਾਨੂੰ ਇੰਨੇ ਏਜੰਟ ਕਿਤੇ ਨਹੀਂ ਮਿਲਣੇ। ਤੁਹਾਨੂੰ ਇਮੀਗ੍ਰੇਸ਼ਨ ਆਈਲੈਟਸ ਕਿਸੇ ਸਟੇਟ ਦੇ ਵਿੱਚ ਨਹੀਂ ਮਿਲਣੇ, ਇਕੱਲੇ ਪੰਜਾਬ ਦੇ ਵਿੱਚ ਹੀ ਇੰਨੇ ਕਿਉਂ ਨੇਗੇ?
ਅੱਜ ਪਿੰਡ ਪਿੰਡ ਦੇ ਵਿੱਚ ਆਈਲੈਟਸ ਸੈਂਟਰ ਖੁੱਲ ਗਿਆ, ਅੱਜ ਪਿੰਡ ਪਿੰਡ ਦੇ ਵਿੱਚ ਇਮੀਗ੍ਰੇਸ਼ਨ ਸੈਂਟਰ ਖੁੱਲ ਗਿਆ। ਇਹ ਪੰਜਾਬ ਦੇ ਲੋਕੋ, ਇਸ ਕਰਕੇ ਤਕੜੇ ਹੋ ਕੇ ਲੜਾਈ ਲੜੋ, ਨਹੀਂ ਤਾਂ ਤੁਹਾਡਾ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਬਰਬਾਦ ਹੋ ਜਾਣਾ। ਅੱਜ ਤੁਹਾਡੇ ਪੰਜਾਬ ਦੇ ਨੌਜਵਾਨ ਕਿਵੇਂ ਜੇਲ੍ਹਾਂ ਦੇ ਵਿੱਚ ਫਸੇ ਪਏ ਨੇ, ਕਿਵੇਂ ਕੈਨੇਡਾ ਦੀਆਂ ਧਰਤੀਆਂ ਤੇ ਰੁਲ ਰਹੇ ਨੇ, ਕਿਵੇਂ ਦੇਖ ਲਓ ਯੂਰਪ ਦੇ ਵਿੱਚ ਤੁਹਾਡੇ ਨੌਜਵਾਨ ਰੁਲ ਰਹੇ ਨੇਗੇ। ਮੇਰੇ ਵੀਰੋ, ਮੇਰੇ ਭਰਾਵੋ, ਆਪਣੀ ਅਕਲ ਨੂੰ ਹੱਥ ਮਾਰੋ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਤੁਸੀਂ ਆਪਾਂ ਮਰਨਾ ਨਾ, ਆਪਣੀ ਅਰਥੀ ਨੂੰ ਮੋਢਾ ਲਾਉਣ ਵਾਲਾ ਤੁਹਾਨੂੰ ਕੋਈ ਨੌਜਵਾਨ ਨਹੀਂ ਥਿਆਉਣਾ ਜੇ ਆਹ ਡਟ ਕੇ ਲੜਾਈ ਨਾ ਲੜੇ। ਆਹ ਧੀਆਂ ਬੈਠੇ ਨੇ, ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਤੁਹਾਡੀ ਮੈਂ ਗੱਲਬਾਤ ਮੀਡੀਆ ਦੇ ਵਿੱਚ ਲਿਆ। ਮੈਂ ਕਹਿੰਦੀ ਬਾਈ ਕੋਈ ਚੱਕਰ ਨਹੀਂ, ਇਹੋ ਜਿਹੀਆਂ ਕੁੜੀਆਂ ਮੈਨੂੰ ਬਹੁਤ ਇਹੋ ਜਿਹੇ ਘੱਟ, ਬਹੁਤ ਘੱਟ ਲੋਕ ਹੁੰਦੇ ਨੇ ਕਿ ਜਿਹੜੇ ਆ ਮੇਰੇ ਨਾਲ ਸਾਹਮਣੇ ਆ ਕੇ ਆਵਾਜ਼ ਉਠਾਉਂਦੇ ਨੇ। ਪਰ ਉਸ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਬੁੱਧਵਾਰ ਨੂੰ ਇੱਕ ਕਚਹਿਰੀ ਦੇ ਵਿੱਚ ਹੋਰ ਵੀ ਗੱਲ ਹੋਊਗੀ, ਮੈਂ ਇੱਕ ਠੋਕ ਕੇ ਵਜਾ ਕੇ ਗੱਲ ਕਹੂੰਗਾ। ਕੋਈ ਬੰਦਾ, ਕੋਈ ਵੀ ਆਪਣਾ ਜਿਹੜਾ ਏਜੰਟ ਆ, ਉਹ ਆ ਕੇ ਕਹਦੇ ਕਿਸੇ ਨੇ ਭਾਨੇ ਤੋਂ ਪੰਜ ਰੁਪਏ ਲੈਤੇ ਹੋਣ, ਉੱਥੇ ਕਚਹਿਰੀ ਦੇ ਵਿੱਚ ਹਾਜ਼ਰ ਹੋਊਗਾ। ਜੇ ਮੈਂ ਐਡਾ ਵੱਡਾ ਮਾਫੀਆ ਦੇ ਨਾਲ ਮੱਥਾ ਲਾਇਆ, ਕੋਈ ਜੇ ਕਿਤੇ ਪੈਸੇ ਦਵਾਏ ਹੋਣ, ਉਹ ਬੰਦਾ ਕਹਦੇ ਵੀ ਮੈਥੋਂ ਭਾਨੇ ਨੇ ਪੰਜ ਰੁਪਏ ਲੈਤੇ ਨੇਗੇ, ਉੱਥੇ ਉਸ ਟਾਈਮ ਦੇ ਵਿੱਚ ਮੂੰਹ ਕਾਲਾ ਕਰ ਦੂੰ। ਸੋਸ਼ਲ ਮੀਡੀਆ ਤੇ ਇੱਥੇ ਬੋਲਣ ਵਾਲੇ ਬਹੁਤ ਨੇ, ਮੈਨੂੰ ਇਸ ਚੀਜ਼ ਦੀ ਕੋਈ ਪਰਵਾਹ ਨਹੀਂ। ਹਾਥੀ ਜਦੋਂ ਲੰਘਦਾ ਕੁੱਤੇ ਭੌਂਕਦੇ ਨੇ, ਮੈਨੂੰ ਕੁੱਤਿਆਂ ਦੀ ਕੋਈ ਪਰਵਾਹ ਨਹੀਂ ਹੈਗੀ। ਇਸ ਕਰਕੇ ਅੱਜ ਜੇ ਸਾਬਤ ਕਰਤਾ ਲੋਕਾਂ ਨੇ, ਲੋਕਾਂ ਨੇ ਮੇਰੇ ਜੁੰਮੇ ਕਰਜ਼ਾ ਚੜਾਤਾ ਦੋ ਲੱਖ ਦਾ ਇਕੱਠ ਪਿੰਡ ਦੇ ਵਿੱਚ ਇਕੱਠ ਕਰਕੇ, ਇਹ ਦੁਨੀਆ ਨੇ ਪੂਰੀ ਨੇ ਦੇਖਿਆ ਕਿ ਭਾਨਾ ਸਿੱਧੂ ਤੇਰੇ ਨਾਲ ਖੜਿਆ। ਮੇਰਾ ਵੀ ਹੱਕ ਬਣਦਾ ਕਿ ਮੈਂ ਡਟ ਕੇ ਲੋਕਾਂ ਦੇ ਹੱਕਾਂ ਦੀ ਗੱਲ ਕਰਾਂ ਤੇ ਡਟ ਕੇ ਪੰਜਾਬ ਦੀ ਗੱਲ ਕਰਾਂ। ਸਰਕਾਰਾਂ ਝੁਕਾਤੀਆਂ, ਸਰਕਾਰਾਂ ਦੇ ਮੂੰਹ ਮੋੜ ਤੇ ਮੇਰੇ ਪਿੱਛੇ ਲੋਕਾਂ ਨੇ। ਇਸ ਕਰਕੇ ਮੇਰੇ ਜਿੰਮੇ ਤੁਸੀਂ ਕਰਜ਼ਾ ਚੜਾਇਆ, ਲੋਕੋ ਫਿਕਰ ਨਾ ਕਰੋ, ਮੈਂ ਪੰਜਾਬ ਨੂੰ ਬਚਾਉਣ ਲਈ ਹਰ ਹਾਲਤ ਜਿੰਨੀ ਵੀ ਲੜਾਈ ਹੈ ਮੇਰੀ ਆਖਰੀ ਸਾਹ ਤੱਕ ਮੇਰੀ ਇਹ ਲੜਾਈ ਜਾਰੀ ਰਹੂਗੀ। ਇਸ ਕਰਕੇ ਬੁੱਧਵਾਰ ਨੂੰ ਤੁਸੀਂ ਸਾਰੇ ਜਾਣੇ ਜਿੰਨੇ ਵੀ ਮੇਰੇ ਕੋਲੇ ਆਓਗੇ, ਮੈਨੂੰ ਕਿਉਂਕਿ ਬਾਰ-ਬਾਰ ਜਦੋਂ ਮੈਨੂੰ ਇਹਨਾਂ ਨੇ ਇੰਟਰੋਗੇਸ਼ਨ ਕਰਿਆ, ਪੁਲਿਸ ਨੇ ਮੈਨੂੰ ਕੁੱਟਿਆ, ਮੈਨੂੰ ਵਾਰ-ਵਾਰ ਇਹ ਗੱਲ ਕਹਿੰਦੇ ਰਹੇ ਵੀ ਤੂੰ ਤੂੰ ਕੌਣ ਹੁੰਨਾ, ਤੂੰ ਕੌਣ ਹੁੰਦਾ ਲੋਕਾਂ ਦੇ ਪੈਸੇ ਵਾਪਸ ਦਵਾਉਣ ਵਾਲਾ। ਇੱਕ ਡੀਐਸਪੀ ਸੀ ਮੋਹਾਲੀ ਦਾ, ਮੈਨੂੰ ਕਹਿੰਦਾ ਤੇਰੇ ਕੋਲੇ ਕੀ ਪਾਵਰ ਆ, ਤੇਰੇ ਕੋਲੇ ਕੀ ਤਾਕਤ ਹੈ, ਦੱਸ ਤੂੰ ਤੇਰੇ ਕੋਲੇ ਕੀ ਅਹੁਦਾ, ਤੂੰ ਕੌਣ ਹੈ। ਇਸ ਕਰਕੇ ਮੈਂ ਉਹਨਾਂ ਨੂੰ ਇਹਨਾਂ ਨੂੰ ਵੀ ਇਹਨਾਂ ਦੇ ਵੀ ਜਿਹੜੇ ਸ਼ੱਕ ਕੱਢ ਲਈਏ, ਉਸ ਜਿਹੜਾ ਜਿੰਨੇ ਵੀ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦੇ ਕੋਲੇ ਜਾ ਕੇ ਐਪਲੀਕੇਸ਼ਨ ਇੱਕ ਵਾਰੀ ਦਿਓ। ਇਹਨਾਂ ਨੇ ਕੰਮ ਦਾ ਤੁਹਾਡਾ ਡੱਕਾ ਨਹੀਂ ਕਰਨਾ, ਕੰਮ ਤਾਂ ਆਪਾਂ ਹੀ ਕਰਾਂਗੇ, ਆਪਣੀ ਹਿੱਕ ਦੇ ਦਮ ਤੇ ਆਪਾਂ ਕੰਮ ਕਰਾਂਗੇ। ਇਸ ਕਰਕੇ ਬੁੱਧਵਾਰ ਨੂੰ ਆਪਣਾ ਵੱਡਾ ਇਕੱਠ ਪਿੰਡ ਕੋਟਦੰਨੇ ਦੇ ਵਿੱਚ ਆਪਾਂ ਰੱਖਿਆ ਹੈ। ਜਿਨ੍ਹਾਂ ਜਿਨ੍ਹਾਂ ਦੀ ਤੁਸੀਂ ਪੀੜਤ ਹੋ, ਇਹ ਜਿਹੜਾ ਜਿਹੜੀ ਇਹ ਪੈਸੇ ਤੁਹਾਡੇ ਲੱਗ ਗਏ, ਤੁਹਾਡੇ ਕਰੋੜਾਂ ਰੁਪਏ ਠੱਗੀਆਂ ਵੱਜ ਗਈਆਂ, ਤੁਸੀਂ ਪੀੜਤ ਹੋ, ਤੁਸੀਂ ਬੁੱਧਵਾਰ ਨੂੰ ਪਹੁੰਚਿਓ, ਐਪਲੀਕੇਸ਼ਨਾਂ ਦੇ ਕੇ ਪਹੁੰਚਿਓ। ਤੇ ਨਾਲ ਮੈਂ ਜਿਹੜੇ ਵੀ ਕੋਈ ਚੰਗਾ ਮੀਡੀਆ ਵਾਲੇ ਨੇਗੇ, ਚੰਗੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਨੇਗੇ, ਉਹ ਮੀਡੀਆ ਇੱਕ ਬਹੁਤ ਵੱਡੀ ਗੱਲਬਾਤ ਹੈ, ਇਹਨਾਂ ਦੀ ਆਵਾਜ਼ ਬਣੀਏ। ਆਓ ਤੁਸੀਂ ਆ ਕੇ ਬੁੱਧਵਾਰ ਨੂੰ ਸਾਰੇ ਜਾਣੇ ਇੱਥੇ ਤੁਸੀਂ ਸਾਥ ਦਿਓ, ਜਿਹੜੇ ਵੀ ਇਹਨਾਂ ਲੋਕਾਂ ਦੀ ਆਵਾਜ਼ ਉਠਾ ਸਕਦੇ ਹੋ। ਆਪਾਂ ਇਹ ਪੰਜਾਬ ਨੂੰ ਕਿਵੇਂ ਇਸ ਸਮੱਸਿਆ ਤੋਂ ਬਾਹਰ ਕੱਢਣਾ ਤੇ ਕਿਵੇਂ ਜਿਹੜਾ ਆਪਾਂ ਪੰਜਾਬ ਦੀ ਜਵਾਨੀ ਨੂੰ ਬਚਾਉਣਾ। ਨਹੀਂ ਤਾਂ ਤੁਹਾਨੂੰ ਪੰਜਾਬੀਓ ਜੇ ਅੱਜ ਨਾ ਉੱਠ ਕੇ ਲੜੇ ਇਸ ਮਾਫੀਆ ਦੇ ਨਾਲ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹ ਦੇਖ ਲਿਓ, ਤੁਹਾਡਾ ਪੰਜਾਬ ਆ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਚਨਾ ਕੀਤੀ ਹੋਵੇ, ਜਿੱਥੇ ਖਾਲਸਾ ਪੰਥ ਸਜਾਇਆ ਹੋਵੇ, ਜਿੱਥੇ ਚੱਪੇ ਚੱਪੇ ਦੇ ਖੂਨ ਡੁੱਲਿਆ ਹੋਵੇ ਧਰਤੀ ਦੇ ਉੱਪਰ, ਤੁਹਾਡੀ ਉਹ ਧਰਤੀ ਆਉਣ ਵਾਲੇ ਸਮੇਂ ਦੇ ਵਿੱਚ ਹੋਰਾਂ ਨੇ ਹੀ ਕਬਜ਼ਾ ਕਰ ਲੈਣਾ। ਤੁਹਾਡੀ ਧਰਤੀ ਦੇ ਉੱਪਰ ਪੰਜਾਬੀ ਨਹੀਂ ਰਹਿਣੇ, ਪੰਜਾਬ ਦੇ ਨੌਜਵਾਨ ਨਹੀਂ ਰਹਿਣੇ, ਜੇ ਉੱਠ ਕੇ ਅੱਜ ਵੀ ਇਹ ਮਾਫੀਆ ਦੇ ਨਾਲ ਨਾ ਲੜੇ। ਇਸ ਕਰਕੇ ਮੈਂ ਇਸ ਮਾਫੀਆ ਦੀ ਜਿੰਨਾ ਵੀ ਕੋਸ਼ਿਸ਼ ਕਰੂੰਗਾ ਕਿ ਇਸ ਮਾਫੀਆ ਦੀ ਮੈਂ ਜੜ ਪੱਟ ਕੇ ਹਟਾਂ। ਪੰਜਾਹ ਪੰਜਾਹ ਲੱਖ ਦੀਆਂ ਠੱਗੀਆਂ, ਵੀਹ ਵੀਹ ਲੱਖ ਦੀਆਂ ਠੱਗੀਆਂ, ਦਸ ਦਸ ਲੱਖ ਦੀਆਂ ਠੱਗੀਆਂ। ਆ ਮੇਰੇ ਧੀਆਂ ਬੈਠੀਆਂ ਨੇ, ਮੇਰੀਆਂ ਭੈਣਾਂ ਬੈਠੀਆਂ ਨੇ ਨਾਲ ਇਹਨਾਂ ਦਾ। ਮੈਂ ਜਦੋਂ ਗੱਲਬਾਤ ਸੁਣੀ, ਅੱਖਾਂ ਦੇ ਵਿੱਚੋਂ ਹੰਝੂ ਆਉਂਦੇ ਨੇਗੇ ਕਿ ਬਾਈ ਹੁਣ ਸਾਡੇ ਕੋਲ ਤਾਂ ਹੁਣ ਕੋਈ ਰਾਹ ਹੀ ਨਹੀਂ ਬਚਿਆ, ਅਸੀਂ ਹੁਣ ਕਿੱਧਰ ਨੂੰ ਜਾਵਾਂਗੇ। ਹੁਣ ਗੱਲ ਕਰ ਰਹੀ ਸੀ ਭੈਣ, ਕਹਿੰਦੀ ਵੀ ਮੈਨੂੰ ਵੀ ਮੈਨੂੰ ਬਾਈ ਨਹੀਂ ਪਤਾ ਹੁਣ ਇਹ ਤੋਂ ਬਾਅਦ ਚ ਵਿਆਹ ਦੇਣਾ। ਗੱਲ ਸੁਣ ਲਓ ਮੇਰੇ, ਜਿੰਨੇ ਵੀ ਤੁਸੀਂ ਮੇਰੇ ਧੀਓ ਨੌਜਵਾਨ, ਤੁਹਾਡੇ ਨਾਲ ਇੱਕ ਵਾਰੀ ਠੱਗੀ ਹੋ ਗਈ, ਤੁਸੀਂ ਕੋਸ਼ਿਸ਼ ਕਰੋ, ਤੇਰੀ ਤੇਈ ਸਾਲ ਦੀ ਉਮਰ ਆ, ਤੂੰ ਕੁਝ ਵੀ ਕਰ ਸਕਦੀ ਇੱਥੇ ਪੜ੍ਹ ਕੇ। ਤੇਰੇ ਕੋਲੇ ਪੰਜ ਸਾਲ ਹਜੇ ਵਿਆਹ ਨੂੰ ਹੋਰ ਪੰਜ ਸਾਲ ਜੇ ਤੂੰ ਕਰੇਂਗੀ, ਜੇ ਤੂੰ ਆਪਣੇ ਮਾਪਿਆਂ ਦਾ ਸਿਰ ਉੱਚਾ ਕਰੇਂਗੀ, ਪੰਜ ਸਾਲ ਮਿਹਨਤ ਕਰ ਡਟ ਕੇ, ਅਠਾਈ ਉਨੱਤੀ ਸਾਲ ਦੀ ਵਿਆਹ ਕਰਾਈ, ਮੇਰੀ ਕਿਹੜਾ ਉਮਰ ਨਹੀਂ ਹੋਈ ਹਜੇ। ਪੰਜ ਸਾਲ ਪੂਰੀ ਮਿਹਨਤ ਕਰ ਚੰਗਾ, ਆਪਦੇ ਮਾਂ ਪਿਓ ਦੀ ਕਿਤੇ ਪੈਰਾਂ ਚੁੰਨੀ ਨਾ ਰੋਲਣ ਦੀ ਇੱਜ਼ਤ, ਸਿਰ ਸਿਰ ਚੱਕ ਕੇ ਆਪਦੀ ਮਿਹਨਤ ਕਰ ਵੀ ਹਾਂ ਵੀ ਮੈਂ ਆਪਦੀ ਮਿਹਨਤ ਕਰੀ ਹੈ ਨਾ, ਕੋਈ ਗੱਲ ਨਹੀਂ, ਠੱਗੀ ਹੋ ਗਈ। ਆਪਣਾ ਕਿਹੜੀ ਤੇਰਾ ਕਿੰਨੇ ਪੜ੍ਹਾਈ ਕਰੀ ਹੋਈ ਹੈ ਤੇਰੀ?
ਵੀਰੇ, ਮੈਂ ਪਲੱਸ ਟੂ।
ਪਲੱਸ ਟੂ ਕਰੀ ਹੈ?
ਮੰਮਾ ਹੈ ਨਹੀਂ।
ਪਲੱਸ ਟੂ ਤੋਂ ਬਾਅਦ ਨਾਲ ਜਿਹੜੀ ਪ੍ਰਾਈਵੇਟ ਬੀਏ ਕਰਨੀ ਸ਼ੁਰੂ ਕਰ ਦੇ, ਨਾਲ ਇੱਕ ਪ੍ਰਾਈਵੇਟ ਨੌਕਰੀ ਕਰਨੀ ਸ਼ੁਰੂ ਕਰ ਦੇ।
ਠੀਕ ਹੈ।
ਮੇਰੀ ਗੱਲ ਸੁਣ ਲੈ, ਮੇਰੀ ਭੈਣ ਅੱਜ ਹੈੱਡ ਟੀਚਰ ਆ, ਠੀਕ ਹੈ?
ਹਾਂਜੀ। ਠੀਕ।
ਅੱਜ ਮੇਰੀ ਭੈਣ ਅੱਜ ਉਹ ਉੱਥੇ ਨਿਸ਼ਾਨੇ ਤੇ ਪਹੁੰਚੀ ਆ। ਬਾਰ੍ਹਵੀਂ ਤੋਂ ਬਾਅਦ ਉਹਨੇ ਚਾਰ ਸੌ ਤੇ ਪੜ੍ਹਾਇਆ ਸਕੂਲਾਂ ਦੇ ਵਿੱਚ ਮੇਰੀ ਭੈਣ ਨੇ।
ਹਾਂਜੀ।
ਮੈਂ ਬਹੁਤ ਵਾਰੀ ਇਹ ਗੱਲ ਦੱਸੀ ਹੈ। ਅੱਜ ਕਿੱਥੇ ਕਾਮਯਾਬੀ ਤੇ ਪਹੁੰਚ ਗਏ ਮੇਰੇ ਭੈਣਾਂ।
ਹਾਂਜੀ।
ਇਹ ਤੂੰ ਚ- ਹੁਣ ਬਾਰ੍ਹਵੀਂ ਤੋਂ ਬਾਅਦ ਨਾਲ ਤਾਂ ਪ੍ਰਾਈਵੇਟ ਨੌਕਰੀ ਸ਼ੁਰੂ ਕਰ, ਨਾਲੇ ਇਸ ਤੋਂ ਬਾਅਦ ਨਾਲੇ ਤੇਰਾ ਆਪਣਾ ਪੜ੍ਹ, ਬੀਏ ਪ੍ਰਾਈਵੇਟ ਕਰ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਇੱਥੇ ਜੇ ਤੈਨੂੰ ਨਾ ਕਾਮਯਾਬੀ ਮਿਲੀ, ਮੈਨੂੰ ਭਾਨਾ ਸਿੱਧੂ ਨਾ ਕਹੀਂ, ਇੱਥੇ ਕਾਮਯਾਬੀ ਮਿਲੂਗੀ।
ਠੀਕ ਹੈ ਵੀਰੇ।
ਪ੍ਰਾਈਵੇਟ ਕੰਮ ਸ਼ੁਰੂ ਕਰ ਦੇ, ਦਸ ਦਸ ਹਜ਼ਾਰ ਦੀਆਂ ਨੌਕਰੀਆਂ ਪਰ ਹੁਣ ਤਾਂ ਮਿਲੀ ਜਾਂਦੀਆਂ ਨੇ ਪ੍ਰਾਈਵੇਟ।
ਠੀਕ ਹੈ ਵੀਰੇ।
ਇਸ ਕਰਕੇ ਨਾਲ ਜਦੋਂ ਪੜ੍ਹੇਂਗੀ, ਫਿਰ ਕੱਲ੍ਹ ਨੂੰ ਸੋਚੀ ਮੈਂ ਅਫਸਰ ਬਣਨਾ, ਮੈਂ ਆਹ ਕਰਨਾ, ਮੈਂ ਉਹ ਕਰਨਾ।
ਠੀਕ ਹੈ ਵੀਰ ਜੀ।
ਕਦੇ ਵੀ ਕਦੇ ਵੀ ਜ਼ਿੰਦਗੀ ਦੇ ਵਿੱਚ ਢੇਰੀ ਢਾਹ ਕੇ ਨਾ ਬੈਠੋ ਘਰੇ, ਸਫਲਤਾ ਮਿਲੂਗੀ, ਤੁਹਾਡੇ ਪੈਰ ਚੁੰਮੂਗੀ ਸਫਲਤਾ। ਆਹ ਯੂਕੇ ਵਾਲਾ ਬੈਠਾ ਇੱਧਰ ਭਰਾ, ਸੋਲਾਂ ਲੱਖ ਦੀ ਠੱਗੀ ਵੱਜੀ ਹੋਈ ਆ, ਮੈਂ ਪਿੱਟ ਪਿੱਟ ਕੇ ਮਰ ਗਿਆ, ਮੈਂ ਪਿੱਟ ਪਿੱਟ ਕੇ ਡੇਢ ਸਾਲ ਤੋਂ ਮਰ ਗਿਆ। ਉਹ ਲੋਕੋ ਸਮਝੋ, ਯੂਕੇ ਦੇ ਵਿੱਚ ਕੋਈ ਕੰਮ ਨਹੀਂ ਹੈਗਾ, ਕੋਈ ਪੱਕੇ ਨਹੀਂ ਹੁੰਦੇ, ਕੋਈ ਪੀਆਰ ਨਹੀਂ ਹੁੰਦੇ ਤੁਸੀਂ ਯੂਕੇ ਦੇ ਵਿੱਚ। ਆ ਮੈਂ ਇਹਨਾਂ ਨੂੰ ਗੁੱਸਾ ਬਹੁਤ ਚੜਦਾ, ਇਹਨਾਂ ਦੇ ਜਿਹੜੇ ਵੱਡੇ ਵੱਡੇ ਫਲੈਕਸ ਬੋਰਡਾਂ ਕਢਾ ਕੇ ਲਾਏ ਖੜੇ ਨੇ, ਠੱਗ ਨੇਗੇ। ਚੈਨਲ ਵਾਲਿਆਂ ਨੂੰ ਬੇਨਤੀ ਆ, ਮੈਂ ਪੰਜਾਬ ਨੂੰ ਬਚਾਉਣਾ ਚਾਹੁੰਦਾ, ਜਿੰਨੇ ਵੀ ਚੈਨਲ ਵਾਲੇ ਇਸ ਇਮੀਗ੍ਰੇਸ਼ਨ ਦੇ ਮਸ਼ਹੂਰੀਆਂ ਕਰਦੇ ਨੇ, ਉਹ ਮਸ਼ਹੂਰੀਆਂ ਕਰਨੀਆਂ ਬੰਦ ਕਰ ਦਿਓ, ਜਾਂ ਤਾਂ ਫਿਰ ਉਹ ਚੈਨਲ ਵਾਲੇ ਪੈਸਾ ਦੇਣ। ਆ ਮੈਂ ਕਹਿਣਾ ਵੀ ਜਿਹੜੇ ਚੈਨਲ ਵਾਲੇ ਪੈਸਾ ਦੇਣ, ਜਿਹੜੇ ਏਜੰਟਾਂ ਨੂੰ ਠੱਗੀ ਵੱਜੀ, ਉਹ ਚੈਨਲ ਵਾਲੇ ਪੈਸਾ ਕਿਉਂ ਨਹੀਂ ਦਿੰਦੇ? ਐਕਟਰ ਸਾਰੇ ਮਸ਼ਹੂਰੀਆਂ ਕਰਨੀਆਂ ਬੰਦ ਕਰ ਦਿਓ। ਤੇ ਹਾਂ, ਆ ਜਿਹੜਾ ਮੁੰਡਾ ਕਰਦਾ ਮਸ਼ਹੂਰੀ, ਇਹ ਵੀ ਬੰਦ ਕਰ ਦਿਓ।
ਸਰਤਾਜ ਚੀਮਾ ਵੀਰੇ।
ਐਕਟਰ ਸਾਰੇ ਐਕਟਰ ਮਸ਼ਹੂਰੀਆਂ ਕਰਨੀਆਂ ਬੰਦ ਕਰ ਦਿਓ। ਤੇ ਦੂਜੀ ਗੱਲ, ਤੇ ਜਿੰਨੇ ਵੀ ਆਪਣੇ ਇਹ ਐਕਟਰ ਮਸ਼ਹੂਰੀਆਂ ਕਰਦੇ ਨੇ, ਚੈਨਲ ਮਸ਼ਹੂਰੀਆਂ ਦਿੰਦੇ ਨੇ, ਤੇ ਆਪਣਾ ਜਿੰਨੇ ਵੀ ਤੁਸੀਂ ਇਸ ਇਸ ਚੀਜ਼ ਦੀ ਤੁਸੀਂ ਜ਼ਿੰਮੇਵਾਰ ਤੁਸੀਂ ਹੋ। ਇਹ ਸਾਰਾ ਸਾਰੇ ਮਸ਼ਹੂਰੀਆਂ ਕਰਨੀਆਂ ਤੁਸੀਂ ਬੰਦ ਕਰੋ। ਪੰਜਾਬ ਬਰਬਾਦ ਕਰਕੇ ਰੱਖਤਾ। ਪੰਜਾਬ ਦਾ ਸਾਢੇ ਤਿੰਨ ਸੌ ਤਿੰਨ ਸੌ ਕਾਲਜ ਪੰਜਾਬ ਦਾ ਅੱਜ ਜਿੰਦਾ ਲੱਗ ਗਿਆ ਤਿੰਨ ਸੌ ਕਾਲਜ ਨੂੰ। ਪੰਜਾਬ ਦਾ ਤਿੰਨ ਸੌ ਕਾਲਜ ਬੰਦ ਹੋ ਗਿਆ। ਕਿੰਨਾ ਪੈਸਾ ਲੈ ਕੇ ਨੌਜਵਾਨ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਰਹੇ ਨੇ। ਪੰਜਾਬ ਦੇ ਪੰਜਾਬੀ ਯੂਨੀਵਰਸਿਟੀ ਪਟਿਆਲਾ, ਗੁਰੂ ਨਾਨਕ ਦੇਵ ਯੂਨੀਵਰਸਿਟੀ, ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਆਪਣਾ ਅੰਮ੍ਰਿਤਸਰ, ਤੇ ਤੀਜੀ ਜਿਹੜੀ ਯੂਨੀਵਰਸਿਟੀ ਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੋਈ ਪੰਜਾਬ ਦਾ ਸਟੂਡੈਂਟ ਨਹੀਂ ਰਿਹਾ। ਇਸ ਟਾਈਮ ਹੋਰਾਂ ਸਟੇਟਾਂ ਦੇ ਜਿਹੜੇ ਨੌਜਵਾਨ ਪੜ੍ਹ ਰਹੇ ਨੇ।
ਤਿੰਨੇ ਚਾਰੇ ਯੂਨੀਵਰਸਿਟੀਆਂ ਘਾਟੇ ਚੱਲੀ ਜਾਂਦੇ ਨੇ। ਗੁਰੂ ਕਾਸ਼ੀ ਯੂਨੀਵਰਸਿਟੀ ਦੀ ਗੱਲ ਕਰ ਲਓ, ਲੁਧਿਆਣਾ ਯੂਨੀਵਰਸਿਟੀ ਦੀ ਗੱਲ ਕਰ ਲਓ, ਸਾਰੀਆਂ ਸਾਰੀਆਂ ਯੂਨੀਵਰਸਿਟੀਆਂ ਇਸ ਟਾਈਮ ਘਾਟੇ ਦੇ ਵਿੱਚ ਚੱਲੀ ਜਾਂਦੇ ਨੇ। ਯੂਨੀਵਰਸਿਟੀਆਂ ਬੰਦ ਹੋਣ ਵਾਲੀਆਂ ਨੇ। ਮੈਨੂੰ ਇਹ ਦੱਸੋ, ਪੰਜਾਬ ਦਾ ਸਿਸਟਮ ਕਿੱਥੋਂ ਚੱਲੂ? ਮੈਂ ਪੰਜਾਬ ਸਰਕਾਰ ਨੂੰ ਇਹ ਗੱਲ ਪੁੱਛਣਾ ਚਾਹਣਾ, ਜਿਹੜਾ ਅੱਜ ਤੱਕ ਇਸ ਮੁੱਦੇ ਵੱਲ ਧਿਆਨ ਨਹੀਂ ਦਿੱਤਾ, ਪੰਜਾਬ ਚੱਲੂ ਕਿਵੇਂ? ਪੰਜਾਬ ਲਈ ਕੋਈ ਅਗਲਾ ਭਵਿੱਖ ਤੁਹਾਡੇ ਕੋਲੇ ਕੀ ਆ? ਨੌਜਵਾਨ ਜਦੋਂ ਤੁਹਾਡਾ ਬਾਹਰ ਚਲਾ ਗਿਆ, ਸਕੂਲ ਕਾਲਜ ਤੁਹਾਡੇ ਕੋਲੇ ਤੁਹਾਡੇ ਬੰਦ ਹੋ ਗਏ, ਤੁਹਾਡੀਆਂ ਯੂਨੀਵਰਸਿਟੀਆਂ ਤੁਹਾਡੀਆਂ ਬੰਦ ਹੋ ਗਈਆਂ, ਤੁਹਾਡੇ ਅੱਲੇ ਪੱਲੇ ਕੀ ਰਹਿ ਗਿਆ? ਅੱਜ ਜਿਹੜੇ ਦੇਸ਼ ਨੇ ਕਿ ਕੈਨੇਡਾ ਵਰਗੇ ਦੇਸ਼, ਉਹ ਉਹ ਜਾਂ ਹੋਰ ਦੇਸ਼ ਕਿਉਂ ਕਹਿ ਰਹੇ ਨੇ ਵੀ ਆਜੋ ਸਾਡੇ ਕੋਲੇ ਪੜ੍ਹਨ, ਪੜ੍ਹਨ ਤੋਂ ਬਾਅਦ ਇੱਧਰ ਨੂੰ ਦੁਬਾਰੇ ਫੇਰ ਕੁੱਟ ਮਾਰ ਕੇ ਉਹਨਾਂ ਨੂੰ ਵਾਪਸ ਭੇਜ ਦਾਂਗੇ। ਬਾਈ ਤੀਹ ਤੀਹ ਲੱਖ ਰੁਪਇਆ ਲੈ ਕੇ ਇੱਕ ਨੌਜਵਾਨ ਉੱਧਰ ਨੂੰ ਜਾਂਦਾ, ਉੱਥੇ ਜਾਂਦਾ ਤੀਹ ਲੱਖ ਰੁਪਇਆ ਏਜੰਟ ਲੈਂਦਾ, ਤੀਹ ਲੱਖ ਰੁਪਇਆ ਜਾ ਕੇ ਉੱਥੇ ਲਾਉਂਦਾ। ਤੀਹ ਲੱਖ ਰੁਪਇਆ ਦਾ ਏਜੰਟ ਨੇ ਲੈ ਲਿਆ ਤੇ ਤੀਹ ਲੱਖ ਰੁਪਇਆ ਉੱਥੇ ਕਮਾ ਕੇ ਉੱਥੇ ਦਿੰਦਾ। ਸੱਠ ਲੱਖ ਰੁਪਇਆ ਇੱਕ ਨੌਜਵਾਨ ਉੱਥੇ ਉਹਨਾਂ ਨੂੰ ਦੇਸਾਂ ਨੂੰ ਦਿੰਦਾ ਜਾ ਕੇ। ਇਸ ਕਰਕੇ ਪੰਜਾਬ ਦੇ ਲੋਕੋ, ਅਕਲ ਨੂੰ ਹੱਥ ਮਾਰੋ, ਇਹ ਜਿਹੜਾ ਮਾਫੀਆ ਨੂੰ ਹੱਥ ਪਾਈਏ ਤੇ ਪਿੰਡਾਂ ਦੇ ਵਿੱਚ ਜਿਹੜੇ ਆਈਲੈਟ ਸੈਂਟਰ ਬੰਦ ਕਰਾਈਏ, ਆਪਣੇ ਸਕੂਲ ਕਾਲਜ ਬਚ ਰਹਿਣਗੇ, ਨਹੀਂ ਤਾਂ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਬਰਬਾਦ ਹੋ ਜਾਣਾ। ਕਾਲਜ ਤੁਸੀਂ ਦੇਖ ਲਓ ਕਿੰਨੇ ਕਾਲਜਾਂ ਨੂੰ ਜਿੰਦੇ ਲੱਗ ਗਏ। ਅੱਜ ਜਿਹੜੇ ਆਈਲੈਟ ਸੈਂਟਰ ਨੇ ਪਿੰਡਾਂ ਦੇ ਵਿੱਚ ਖੁੱਲ ਗਏ, ਇਹ ਕਿੱਥੇ ਖੁੱਲ ਗਏ? ਮੈਨੂੰ ਇੱਥੇ ਕੋਈ ਵੀ ਆ ਕੇ ਕਿਸੇ ਵੀ ਮੇਰਾ ਰਿਸ਼ਤੇਦਾਰ, ਮੇਰਾ ਦੋਸਤ ਮਿੱਤਰ, ਧਿਆਨ ਨਾਲ ਗੱਲ ਸੁਣ ਲਿਓ, ਜਿੱਡਾ ਹੀ ਮੇਰਾ ਕੋਈ ਮਰਜ਼ੀ ਦੋਸਤ ਆ, ਮੈਨੂੰ ਇਹ ਆ ਕੇ ਫਰਮਾਇਸ਼ ਨਾ ਕਰਿਓ ਵੀ ਆਹ ਸਾਡਾ ਬੰਦਾ ਚੰਗਾ। ਮੈਨੂੰ ਕੋਈ ਕਿਸਾਨ ਯੂਨੀਅਨ ਦਾ ਲੀਡਰ ਇਸ ਚੀਜ਼ ਇਸ ਮੁੱਦੇ ਤੇ ਫੋਨ ਨਾ ਕਰੇ। ਮੇਰੇ ਕਿਸਾਨ ਯੂਨੀਅਨ ਦੇ ਮੈਨੂੰ ਲੀਡਰ ਫੋਨ ਕਰਦੇ ਨੇ, ਆਹ ਇਹਨੂੰ ਮਾੜਾ ਜਿਹਾ ਪਿਆਰ ਨਾਲ ਵਰਤ ਲਈਏ, ਇਹ ਆਪਣਾ ਬੰਦਾ, ਕੋਈ ਗੱਲ ਨਹੀਂ ਪੈਸੇ ਮੋੜ ਦੂ। ਮੈਂ ਕਿਸੇ ਨੂੰ ਬਖਸ਼ਣਾ ਨਹੀਂ। ਮੇਰਾ ਕੋਈ ਵੀ ਰਿਸ਼ਤੇਦਾਰ ਹੈ, ਮੇਰਾ ਕੋਈ ਵੀ ਨਜ਼ਦੀਕੀ ਦੋਸਤ ਆ, ਮੈਨੂੰ ਇਸ ਗੱਲ ਲਈ ਆ ਕੇ ਕੋਈ ਫਰਮਾਇਸ਼ ਨਾ ਕਰੇ ਵੀ ਆਹ ਆਈਲੈਟਸ ਸੈਂਟਰ ਵਾਲੇ ਨੂੰ ਬਖਸ਼ ਦੇ ਬਖਸ਼ ਦੇ, ਆਹ ਇਮੀਗ੍ਰੇਸ਼ਨ ਵਾਲੇ ਨੂੰ ਬਖਸ਼ ਦੇ। ਮੈਂ ਕਿਸੇ ਨੂੰ ਬਖਸ਼ਣਾ ਨਹੀਂ। ਮੇਰੀ ਉੱਥੇ ਯਾਰੀ ਖਤਮ ਆ, ਮੇਰਾ ਉੱਥੇ ਪਰਿਵਾਰਕ ਰਿਸ਼ਤਾ ਖਤਮ ਆ। ਜਿੱਥੇ ਕੋਈ ਆ ਕੇ ਮੇਰਾ ਇਸ ਚੀਜ਼ ਦਾ ਉਹ ਕਰੂਗਾ, ਮੈਂ ਸਿਰ ਧੜ ਦੀ ਬਾਜੀ ਲਾ ਕੇ ਜਿਹੜਾ ਸਿਸਟਮ ਦੇ ਨਾਲ ਲੜ ਰਿਹਾ, ਮੈਨੂੰ ਇਹਨਾਂ ਦੀ ਜਦ ਚੁੱਪ ਕਰਕੇ ਕੰਮ ਬੰਦ ਕਰ ਦਿਓ। ਜਿੰਨੇ ਵੀ ਆਈਲੈਟ ਸੈਂਟਰ ਵਾਲੇ ਨੇਗੇ, ਜਿੰਨੇ ਵੀ ਇਮੀਗ੍ਰੇਸ਼ਨ ਨੇਗੇ, ਇਹ ਸਾਰੇ ਚੁੱਪ ਕਰਕੇ ਬੰਦ ਕਰ ਦਿਓ। ਇਹ ਬਹੁਤ ਵੱਡਾ ਤੁਸੀਂ ਪਾਪ ਕਰ ਰਹੇ ਹੋ ਪੰਜਾਬ ਦੀ ਧਰਤੀ ਦੇ ਨਾਲ। ਤੁਸੀਂ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਨੂੰ, ਨੌਜਵਾਨਾਂ ਨੂੰ ਧੱਕੀ ਤੁਰੇ ਜਾਂਦੇ ਹੋ ਉਧਰ ਨੂੰ। ਇਹ ਸਾਰੇ ਬੰਦ ਕਰ ਦਿਓ, ਬਸ ਗੱਲ ਇੱਕੋ ਹੀ ਹੈ, ਠੀਕ ਆ? ਬੰਦ ਕਰਕੇ ਹੋਰ ਕੰਮ ਚਲਾ ਲਓ, ਹੋਰ ਕਿਹੜਾ ਪੰਜਾਬ ਦੇ ਵਿੱਚ ਕੰਮ ਨਹੀਂ ਹੈਗੇ। ਇਹ ਇਸ ਮੁੱਦੇ ਲਈ ਮੈਨੂੰ ਕੋਈ ਬੰਦਾ ਆ ਕੇ ਫਰਮਾਇਸ਼ ਨਾ ਕਰੇ ਵੀ ਆਹ ਦੇਖੋ ਜੀ ਮੇਰੇ ਨਾਲ ਵੀ ਕੋਈ ਵੀ ਏਜੰਟ ਆ ਕੇ ਮੈਨੂੰ ਫਰਮਾਇਸ਼ ਨਾ ਕਰੇ ਇਸ, ਇਸ ਮੁੱਦੇ ਤੇ। ਇੰਨਾ ਕੁ ਮੇਰੀ ਬੇਨਤੀ ਨੇ। ਬਾਕੀ ਬੁੱਧਵਾਰ ਨੂੰ ਮਿਲਦੇ ਹਾਂ। ਬੁੱਧਵਾਰ ਨੂੰ ਆਉਣ ਤੋਂ ਪਹਿਲਾਂ ਮੇਰੇ ਕੋਲੇ ਸਾਰੇ ਜਣੇ ਐਪਲੀਕੇਸ਼ਨਾਂ ਕਿਹਨਾਂ ਥਾਣਿਆਂ ਦੇ ਵਿੱਚ ਲੈ ਕੇ ਲਿਖ ਕੇ ਦੇ ਕੇ ਆਇਓ ਤੇ ਕਿਹੜਾ ਐਸਐਸਪੀ ਨੂੰ, ਡੀਐਸਪੀ ਨੂੰ ਐਪਲੀਕੇਸ਼ਨਾਂ ਦੇ ਕੇ ਆਇਓ ਵੀ ਆਹ ਸਾਨੂੰ ਇਹਨੇ ਸਾਨੂੰ ਸਾਡੇ ਨਾਲ ਠੱਗੀ ਮਾਰੀ ਹੈ। ਸਾਰੇ ਜਣੇ ਆ ਕੇ ਤੋਂ ਬਾਅਦ ਚ ਮੁੱਦਾ ਜਿਹੜਾ ਪੂਰਾ ਇਹ ਮੁੱਦਾ ਇਹ ਮੀਡੀਆ ਰਾਹੀਂ ਹੀ ਹੱਲ ਹੋਣਾ। ਇਹਨਾਂ ਨੂੰ ਜਲੀਲ ਕਰਨਾ, ਇਹਨਾਂ ਦੇ ਘਰਾਂ ਦੇ ਮੂਹਰੇ ਧਰਨੇ, ਇਹਨਾਂ ਨੇ ਬਾਰਾਂ ਮੂਹਰੇ ਧਰਨੇ, ਇਹਨਾਂ ਦੇ ਹੁਣ ਸਿਰ ਧੜ ਦੀ ਬਾਜੀ ਲਾ ਕੇ ਚੱਲਣਾ। ਮੈਂ ਤੁਹਾਡੇ ਸਾਹਮਣੇ ਜੇਲ੍ਹ ਦੇ ਵਿੱਚ ਕੁੱਟ ਕੇ ਮਾਰ ਕੇ ਥਾਣੇ ਦੇ ਵਿੱਚ ਦੇਖ ਲਿਆ, ਤਸ਼ੱਦਦ ਦੇਖ ਲਿਆ, ਰਿਮਾਂਡ ਲੈ ਕੇ ਦੇਖ ਲਏ, ਪਰ ਭਾਨੇ ਦੀ ਆਵਾਜ਼ ਕਿਤੇ ਨੀਵੀਂ ਨਹੀਂ ਹੋਊ। ਦਿਖਾਓ, ਲਿਆਓ ਕਿਹੜਾ ਐਮਐਲਏ ਬਰਾਬਰ ਬਿਠਾ ਕੇ ਕੋਈ ਇਹੋ ਜਿਹੇ ਮੁੱਦਿਆਂ ਦੀ ਗੱਲ ਕਰ ਲੇ, ਲਿਆਓ ਕੋਈ ਐਮਪੀ ਕਿਹੜਾ ਕੋਈ ਇਹੋ ਜਿਹੇ ਮੁੱਦਿਆਂ ਦੀ ਗੱਲ ਕਰ ਲੇ। ਕੋਈ ਕਰ ਸਕਦਾ ਇਹੋ ਜਿਹੇ ਮੁੱਦਿਆਂ ਦੀ ਗੱਲ? ਉਹੀ ਬਸ ਆ ਸਾਡਾ ਮੁੱਖ ਮੰਤਰੀ ਹੈ, ਤੀਵੀਆਂ ਵਾਂਗੂ ਉੱਥੇ ਵਿਧਾਨ ਸਭਾ 'ਚ ਲੜੀ ਗਿਆ। ਤੈਨੂੰ ਪਤਾ ਪੰਜਾਬ ਦਾ ਮੁੱਦਾ ਕੀ ਹੈ?
ਤੀਵੀਆਂ ਵਾਂਗੂ ਨਹੀਂ ਲੜੀ ਗਿਆ ਉੱਥੇ, ਆਹ ਜੀ ਦੇਖੋ ਜੀ, ਆਹ ਜੀ, ਉਹ ਜੀ, ਉਹਨਾਂ ਦੇ ਨਾਲ ਮ- ਮੇਰੇ ਨਾਲ ਬਿਕਰਮ ਮਜੀਠੀਆ ਜੇ, ਮੇਰੇ ਨਾਲ ਸੁਖਬੀਰ ਬਾਦਲ ਆ ਜੇ, ਉਹਨਾਂ ਨੇ ਸਾਡਾ ਪੰਜਾਬ ਬਰਬਾਦ ਕਰਕੇ ਰੱਖਤਾ। ਤੂੰ ਗੱਲ ਸਾਡੇ ਨਾਲ ਕਰ, ਮ- ਸਮੱਸਿਆ ਕੀ ਹੈ ਪੰਜਾਬ ਦੀ? ਸਮੱਸਿਆ ਪੰਜਾਬ ਦੀ ਪ੍ਰਵਾਸ ਬਹੁਤ ਵੱਡੀ ਸਮੱਸਿਆ। ਇਸ ਮੁੱਦੇ ਤੇ ਤੇਰੀ ਗੱਲ ਕੀਤੀ ਕੋਈ ਵਿਧਾਨ ਸਭਾ ਦੇ ਵਿੱਚ ਵੀ ਕਿਵੇਂ ਜਵਾਨੀ ਨੂੰ ਰੋਕਣਾ? ਤਿੰਨ ਸੌ ਕਾਲਜ ਪੰਜਾਬ ਦਾ ਬੰਦ ਹੋ ਗਿਆ, ਯੂਨੀਵਰਸਿਟੀਆਂ ਘਾਟੇ 'ਚ ਚੱਲੀ ਜਾਂਦੀਆਂ ਨੇ ਪੰਜਾਬ ਦੀਆਂ ਚਾਰੇ ਦੇ ਚਾਰੇ ਯੂਨੀਵਰਸਿਟੀਆਂ। ਇਸ ਮੁੱਦੇ ਤੇ ਤਾਂ ਗੱਲ ਕੀਤੀ ਹੈ ਕੋਈ? ਤੇਰਾ ਮੂੰਹ ਟੁੱਟ ਜੇ ਤੇਰਾ, ਤੇ ਤੀਵੀਆਂ ਵਾਂਗੂ ਲੜੀ ਗਿਆ, ਬਸ ਆਹ ਮਾੜਾ ਜੀ, ਉਹ ਮਾੜਾ ਜੀ, ਉਹ ਮਾੜਾ। ਮੁੱਦੇ ਦੀ ਗੱਲ ਕੋਈ ਕਰ ਜੇ, ਕਿਹੜੀ ਕਰਨ ਵਾਲੀ ਗੱਲ ਬਣਦੀ।